ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਹੀ ਬਾਈ ਜਰਸੀ ਆ, ਟੌਪ ਕਲਾਸ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋ ਠੀਕ ਹੋ? ਵਧੀਆ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਡਾਕਟਰ ਸਾਹਿਬ ਬੱਬੂ ਹੈ ਜੀ, ਪਿੰਡ ਸਲਾਬਤਪੁਰਾ ਜੀ ਆਪਣਾ।
ਜ਼ਿਲ੍ਹਾ?
ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਜੀ।
ਤਹਿਸੀਲ ਫੂਲ ਹੈ ਨਾ?
ਤਹਿਸੀਲ ਰਾਮਪੁਰਾ ਫੂਲ ਜੀ।
ਨੇੜੇ ਪਿੰਡ ਕਿਹੜਾ ਹੈਗਾ?
ਭਦੌੜ ਜੀ, ਭਗਤਾ ਭਾਈ ਰੂਪਾ।
ਮੋਬਾਈਲ ਨੰਬਰ ਬੋਲ।
77473 ਜੀ 17317।
ਠੀਕ ਹੈ ਜੀ। ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇ ਆ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਹੈ ਡਾਕਟਰ ਸਾਹਿਬ ਵੱਛੀ।
ਕਦੋਂ ਸੂਈ ਹੈ ਬਾਈ?
ਇਹਨੂੰ ਅੱਜ ਤੀਜਾ ਦਿਨ ਹੈ ਜੀ।
ਬੱਚਾ ਕੀ ਹੈ ਮਗਰ?
ਵੱਛਾ ਦਿੱਤਾ ਜੀ।
ਵੱਛਾ ਦਿੱਤਾ।
ਹਾਂਜੀ।
ਕਿੰਨਾ ਕੁ ਬਾਈ ਬੋਲਾ ਜਾਂਦਾ?
ਬੋਲਾ ਜੀ 11-12 ਲੀਟਰ ਹੋਊ, ਹਜੇ ਖਾਲੀ ਤਾਂ ਕਰੀ ਨਹੀਂ, 11-12 ਲੀਟਰ ਹੋਊਗਾ ਜੀ।
ਓਕੇ ਬਾਈ।
ਹਾਂਜੀ।
ਠੀਕ ਹੈ। ਬਰੀਡ ਇੱਕ ਨੰਬਰ ਹੈ ਨਾ?
ਬਰੀਡ ਇੱਕ ਨੰਬਰ ਆ ਜੀ, ਠੰਡੀ ਸੀਲ ਦੀ, ਭਾਰ ਭੱਪੇ ਦੀ, ਜੇਰ ਜੱਪੇ ਦੀ ਸਾਰੀ ਫੁੱਲ ਗਾਰੰਟੀ ਹੋਊ ਜੀ ਆਪਣੀ, ਇੱਕ ਨੰਬਰ ਬਣੂ।
ਓਕੇ ਬਾਈ, ਲੇਵਾ ਕਮਾਲ ਹਨਾ, ਬਹੁਤ ਸੋਹਣਾ ਆਰਡਰ ਬਾਈ, ਫਿਟਿੰਗ ਵਾਲਾ ਲੇਵਾ, ਥਣ ਦੇਖੋ ਇੱਕ ਨੰਬਰ ਆ।
ਹਾਂਜੀ, ਮਗਰੋਂ ਮੂਹਰੋਂ ਲੇਵਾ ਦਿਖਾ ਦਿਓ।
ਚਵਾਈ ਕਿਵੇਂ ਆ ਬਾਈ?
ਚਵਾਈ ਦਾ ਡਾਕਟਰ ਸਾਹਿਬ ਫਿਰ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਮਾੜਾ ਡੰਗਰ ਲੈਂਦੇ ਨਹੀਂ ਨਾ ਚਵਾਈ ਦਾ।
ਥਣ ਦੇਖ ਯਾਰ ਹਨਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲੀ ਕੱਲੀ ਨਾੜ ਐ ਖੜੀ ਆ ਤੇ ਥਣ ਗੁਲਾਬੀ ਮੁੱਠੀ ਵਾਲਾ ਥਣ।
ਥਣ ਬਾਹਲਾ ਚੰਗਾ ਜੀ, ਫੁੱਲ ਚੰਗੀਆਂ ਜੀ। ਹਾਂਜੀ ਹਾਂਜੀ,
ਚਵਾਈ ਚਵਾਈ ਬਾਈ ਕਹਿੰਦਾ ਇੱਕ ਨੰਬਰ ਆ। ਤੇ ਬਰੀਡ ਦੇਖੋ ਬਾਈ, ਜਰਸੀ ਬਰੀਡ ਆ ਬਾਈ, ਮਿਲਦੀ ਬਹੁਤ ਘੱਟ, ਮੰਗ ਫੁੱਲ ਆ।
ਇੱਕ ਨੰਬਰ ਜੀ। ਇੱਧਰ ਦੀ ਦਿਖਾ ਦਿਓ ਜੀ, ਥਣ ਲੇਵਾ ਦਿਖਾ ਦਿਓ, ਇੱਧਰ ਦੀ ਨਾੜਾਂ ਨੂੜਾਂ ਕਿੰਨੀਆਂ ਚੰਗੀਆਂ, ਪੂਰੇ ਚੰਗੇ ਥਣ ਲੇਵੇ ਵਾਲੀ ਹੈ ਜੀ, ਉਹ ਗੱਲ ਨਹੀਂ ਹੋਊਗੀ।
ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋਰ ਦੇ। ਫੇਸ ਬੜਾ ਚੰਗਾ ਤੇ ਗਰਮੀ ਬਿਲਕੁਲ ਨਹੀਂ ਮੰਨਣੀ, ਫੈਂਟ ਫੁੱਲ ਆਊਗੀ, ਸੂਈ ਸਵਾਈ ਆ।
ਆਇਆ।
ਬਿਊਟੀ ਚੈੱਕ ਕਰੋ ਕਰਮਾਂ ਦੀ, ਕਿਆ ਬਾਤ, ਚਮਕ ਵੀ ਫੁੱਲ ਆ ਕਿ ਨਹੀਂ?
ਹਾਂਜੀ ਹਾਂਜੀ ਹਾਂ ਜਿੰਮੀ ਨਾ।
ਕਲਰ ਵੀ ਅਸਲ ਜਰਸੀ ਵਾਲਾ ਕਲਰ ਆ ਬਾਈ ਹਨਾ।
ਹਾਂਜੀ, ਕੋਈ ਵੀ ਭੈਣ ਭਰਾ ਹਿਮਾਚਲ ਹਮੂਚਲ ਵਾਲੀ ਨਾ ਮੰਨ ਕੇ ਆਵੇ, ਇੱਧਰਲੀ ਆ ਲੋਕਲ, ਭਦੌੜ ਦੀ ਵੱਛੀ ਹੈ ਜੀ ਇਹ।
ਸਹੀ ਆ। ਠੀਕ ਆ ਬਾਈ।
ਹਾਂਜੀ
ਕੀ ਮੁੱਲ ਜਾਇਜ਼?
ਡਾਕਟਰ ਸਾਹਿਬ, ਇਹਦਾ ਕੋਈ 55 ਨਹੀਂ, ਕੋਈ 60 ਨਹੀਂ ਜੀ, ਬਸ ਜਿਹੜਾ ਦੇ ਲੈਣਾ ਉਹ 48,500 ਰੁਪਿਆ ਜੀ, ਤੇ 100 ਕਿਲੋਮੀਟਰ ਤੱਕ ਆਪਣਾ ਅੱਜ ਕਿਰਾਇਆ ਫ੍ਰੀ ਹੈ, ਆਫਰ ਹੀ ਹੈ ਜੀ ਅੱਜ ਬਸ।
ਚੱਕ ਬਾਈ, ਚੱਕ ਬਾਈ, ਆਫਰ ਵੀ ਰੱਖਤੀ ਤੇ ਮੁੱਲ ਵੀ ਜਮਾ ਜਾਇਜ਼ ਰੱਖਿਆ ਬਾਈ।
ਹਾਂਜੀ, ਪਰ ਐ ਨਾ ਹੋਵੇ ਕੋਈ ਭੈਣ ਭਰਾ ਕੋਈ ਬਾਤ ਘਾਟ ਵਾਲਾ ਹੋਵੇ ਵੀ ਮੁੱਲ ਆਪਣਾ ਉਹੇ ਜਿਹਾ ਹੀ ਹੋਊਗਾ, ਵੀ ਬਸ ਇਹ ਚੋਂ ਸੌਦਾ ਹੋਇਆ ਹੀ ਮੰਨੇ।
ਓਕੇ।
ਹਾਂਜੀ, ਠੰਡੀ ਸੀਲ ਦਿਖਾ ਦਿਓ ਕਿੰਨੀ ਜ਼ਿਆਦਾ ਹੈ, ਕੁਆਲਿਟੀ ਦਿਖਾ ਦਿਓ ਕਿੰਨੀ ਜ਼ਿਆਦਾ।
ਸੌਦਾ ਬਾਈ ਹੋਇਆ ਪਿਆ। ਹਾਂ, ਬਿਊਟੀ ਦੇਖ ਤੂੰ ਕਰਮ ਵਾਲੀ ਦੇਖ ਨੀ, ਬਿਊਟੀ ਇੱਕ ਨੰਬਰ, ਫੇਸ ਫੂਸ ਬੜਾ ਚੰਗਾ, ਚਮਕ ਚਮਕ ਪੂਰੀ ਆ ਤੇ ਮੁੱਲ ਜਮਾ ਜਾਇਜ਼ ਆ, 100 ਕਿਲੋਮੀਟਰ ਦਾ ਕਿਰਾਇਆ ਫ੍ਰੀ।
ਹਾਂਜੀ ਹਾਂਜੀ, ਕੋਈ ਵੀ ਭੈਣ ਭਰਾ ਜਿਵੇਂ ਹੁਣ ਪਹਿਲਾਂ ਬੇਫਿਕਰ ਹੋ ਕੇ ਆ ਜੇ, ਜੇ ਲੱਤ ਪੈਰ ਹਿਲਾਊ ਉਹ ਆਪਣੀ ਜ਼ਿੰਮੇਵਾਰੀ ਹੋਊ। ਬਾਹਰ ਦੀ ਜੇਰ ਦੀ ਆਪਾਂ ਪਹਿਲਾਂ ਵੀ ਗਾਰੰਟੀ ਲਈ ਹੈ ਤੇ ਆਪਣੀ ਹੁਣ ਵੀ ਫੁੱਲ ਗਾਰੰਟੀ ਹੈ।
ਠੀਕ ਆ ਬਾਈ।
ਨਾ ਪੁੱਤ।
ਬਾਕੀ ਮੁੱਲ ਯਾਰ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ, ਕੋਈ ਬਾਹਲਾ ਮੁੱਲ ਨਹੀਂ ਰੱਖਿਆ।
ਹਾਂਜੀ
ਬਿਊਟੀ ਚੈੱਕ ਕਰੋ ਕਰਮਾਂ ਦੀ, ਇੱਕ ਨੰਬਰ ਆ ਬਾਈ।
ਆ ਜਾ।
ਮੰਗ ਫੁੱਲ ਆ, ਜਰਸੀ ਬਹੁਤ ਘੱਟ ਮਿਲਦੀ ਆ।
ਹਾਂਜੀ, ਜਰਸੀ ਬਹੁਤ ਘੱਟ ਮਿਲਦੀ ਹੈ ਜੀ, ਨਾ ਜਰਸੀ ਕ੍ਰਾਸ ਮਿਲਦੀ ਹੈ ਨਾ ਪਿਓਰ ਮਿਲਦੀ ਹੈ, ਮਿਲਦੀਆਂ ਘੱਟ ਹੈ ਜੀ।
ਸਹੀ ਗੱਲ ਆ ਬਾਈ। ਕਿਉਂ ਗਰਮੀ ਦਾ ਮੌਸਮ ਆ ਜਿਹੜਾ, ਇਹ 'ਚ ਫੁੱਲ ਕਾਮਯਾਬ ਰਹਿਣਾ ਇਹਨਾਂ ਨੇ।
ਆਹ ਹਾਂਜੀ, ਫੁੱਲ ਚੱਲਦੀ ਹੈ ਜੀ ਗਰਮੀ ਇਹ, ਐ ਨਹੀਂ ਕੋਈ ਗੱਲ ਵੀ ਗਰਮੀ ਨਾ ਝੱਲਣਗੇ।
ਸਹੀ ਸਹੀ ਹੈ ਬਾਈ।
ਤੇ ਠੰਡੀ ਸੀਲ ਵੱਲੋਂ ਜਿੱਥੋਂ ਮਰਜ਼ੀ ਕੋਈ ਵੀ ਭੈਣ ਭਰਾ ਬੇਫਿਕਰ ਹੋ ਕੇ ਆ ਜੇ, ਉਹ ਨਹੀਂ ਕੋਈ ਗੱਲ ਹੋਊਗੀ, ਲੈ ਧੱਕੇ ਮਾਰੀ ਚੱਲੋ, ਐ ਨਹੀਂ ਹੋਊਗਾ ਵੀ ਲੱਤ ਮਾਰੂ।
ਠੀਕ ਹੈ।
ਲਓ ਲੇਵਾ ਦਿਖਾ ਦਿਓ, ਸਫਾਈ ਦਿਖਾ ਦਿਓ ਜੀ।
ਲੇਵਾ ਦੇ, ਸਫਾਈ ਦੇਖ ਲੇਵੇ ਦੀ ਕਿ ਨਹੀਂ। ਕਿਆ ਬਾਤ ਆ ਬਾਈ, ਲੈ ਕਿਆ ਬਾਤ, ਇੱਕ ਨੰਬਰ ਥਣ ਲੱਗਿਆ ਬਾਈ, ਮੁੱਠੀ ਵਾਲਾ ਥਣ ਹੈ।
ਹਾਂਜੀ,
ਅੱਗੇ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਦੂਸਰਾ ਸੂਆ ਡਾਕਟਰ ਸਾਹਿਬ।
ਕਦੋਂ ਸੂਈ ਆ ਭਰਾ?
ਇਹ ਸੁਬਾਹ ਸੂਈ ਆ ਜੀ, ਇਹਨੂੰ 2 ਘੰਟੇ ਹੋ ਗਏ 2.5, ਜੇਰ ਜੂਰ ਪ੍ਰੋਪਰ ਆ, ਫੁੱਲ ਪੈ ਗਈ ਜੀ।
ਆ ਪਈ ਆ, ਬੱਠਲ 'ਚ ਭਰਿਆ ਪਿਆ ਬੱਠਲ ਬਾਈ। ਤੇ ਬੱਚਾ ਕੀ ਦੇਤਾ?
ਵੱਛਾ ਦਿੱਤਾ ਜੀ ਇਹਨੇ।
ਵੱਛਾ ਦੇਤਾ।
ਹਾਂਜੀ।
ਲੇਵਾ ਬੜਾ
ਸਫਾਈ ਦਿਖਾਇਓ ਜੀ ਕਿੰਨੀ ਜ਼ਿਆਦਾ।
ਕਿੰਨਾ ਕੁ ਬੋਲਾ ਬੋਲਾ ਕੱਢਿਆ?
ਬੋਲਾ ਜੀ 4.5 ਕਿਲੋ ਚੋਇਆ ਇਹਦਾ।
ਓਕੇ।
ਮੰਨ ਕੇ ਚੱਲੋ ਅੱਧਾ ਕਿਲੋ ਉਹਨੂੰ ਪਿਆਤਾ, 4 ਕਿਲੋ ਚੋਤਾ ਸੀ ਜੀ।
ਥਣ ਬੜਾ ਕਮਾਲ ਹਨਾ।
ਹਾਂਜੀ।
ਮੁੱਠੀ ਵਾਲਾ ਥਣ, ਕੱਲਾ ਬਰੀਡ ਇੱਕ ਨੰਬਰ, ਪਿੱਛੇ ਤੋਂ ਚੌੜੀ ਚੂੜੀ, ਫੁੱਲ ਕੱਦ,
ਕੱਲਾ ਕੱਲਾ ਥਣ ਜੀ, ਨਿਖੜਵਾਂ ਪੂਰਾ, ਕੋਈ ਫੋੜ ਨਹੀਂ ਛਾਂਗਣੀ। ਫੁੱਲ ਵੱਡੀ ਆ ਜੀ, ਫੁੱਲ ਸਾਈਜ਼ ਦੀ ਵਹਿੜ ਆ ਜੀ।
ਜਰਸੀ ਜੀ ਆ ਗਈ?
ਜਰਸੀ ਆ ਜੀ।
ਜਰਸੀ ਆ।
ਹਾਂਜੀ ਹਾਂਜੀ।
ਖੋਲ ਦੇ ਬਾਈ, ਤੋਰ ਦੇ।
ਠੰਡੀ ਸੀਲ, ਭਾਵੇਂ ਐਂ ਬਹਿ ਜਾਓ ਜੀ। ਲਓ।
ਐਂ ਬਹਿ ਜਾ ਲੈ।
ਲਓ ਜੀ।
ਸੂਈ ਸਵਾਈ ਹੈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਕੋਈ ਚੱਕਰ ਹੀ ਨਹੀਂ ਮੈਂ ਸਵਾਲ ਹੀ ਨਹੀਂ ਲਓ ਜੀ।
ਠੰਡੀ ਸੀਲ ਤਾਂ ਬਾਹਲੀ ਹੈ ਯਾਰ। ਤੇ ਮੂਹਰੋਂ ਲੇਵਾ ਚੈੱਕ ਕਰੋ।
ਇੱਧਰਲੇ ਲੇਵਾ ਦਿਖਾ ਦਿਓ।
ਲੇਵਾ ਕਮਾਲ ਦਾ, ਬਰੀਡ ਇੱਕ ਨੰਬਰ ਲੈ, ਥਣ ਦੇਖੋ ਬਾਈ।
ਬਾਹਲਾ ਚੰਗਾ ਜੀ, ਤੇ ਚਵਾਈ ਦਾ ਕੋਈ ਅੰਤ ਹੀ ਨਹੀਂ।
ਚਵਾਈ ਦੀ ਤਾਂ ਬਾਈ ਕਹਿੰਦਾ ਆਪਾਂ ਮਾੜੀ ਲੈਂਦੇ ਨਹੀਂ, ਵਹਿੜ ਥਣ ਹੀ ਦੱਸ ਦਿੰਦਾ।
ਇੱਕ ਚਵਾਈ ਦੀ ਨਹੀਂ ਮਾੜੀ ਹੋਊਗੀ ਤੇ ਇੱਕ ਠੰਡੀ ਹੋਊ, ਗਰਮ ਨਾ ਹੋਊਗੀ ਵਹਿੜ। ਇੱਧਰ ਦੀ ਵੀ ਦਿਖਾ ਦਿਓ ਜੀ।
ਓਕੇ।
ਲਓ ਜੀ।
ਲੈ।
ਕਹੇ ਜਿਹਾ ਥਣ ਲੱਗਿਆ
ਬੈਠ ਜਿੱਧਰ ਦੀ ਮਰਜ਼ੀ ਜਾ ਕਿ ਨਹੀਂ।
ਦੋਨੇ ਪਾਸੇ ਬਹਿ ਕੇ ਚੋ ਲਓ ਜੀ, ਭਾਵੇਂ ਨਿਆਣਾ ਪਾ ਨਾ ਪਾ ਜੀ।
ਠੀਕ ਆ।
ਕੋਈ ਚੱਕਰ
ਨਾੜਾਂ ਨੂੜਾਂ ਫੁੱਲ ਚੰਗੀਆਂ, ਖੋਲ ਦੇ ਬਾਈ, ਤੋਰ ਦੇ।
ਇਧਰੋਂ ਪੁੱਤ।
ਫੁੱਲ ਬਰੀਡ, ਸੂਈ ਸਵਾਈ ਤੇ ਬੱਚਾ, ਚਲੋ ਵੱਛਾ ਦਿੱਤਾ ਤੇ ਜੇਰ ਬਾਈ ਬੱਠਲ 'ਚ ਰੱਖੀ ਬੈਠਾ। ਸਾਰੀਆਂ ਗੱਲਾਂ ਓਕੇ ਨੇ ਬਾਈ, ਬਿਊਟੀ ਇੱਕ ਕੱਦ ਵੀ ਕੋਈ ਛੋਟਾ ਨਹੀਂ।
ਹਾਂਜੀ, ਬੇਫਿਕਰੀ ਹੈ ਜੀ ਇਹਦੀ। ਨਹੀਂ, ਛੋਟੀ ਨਹੀਂ ਜੀ, ਵੱਡੀਆਂ ਹੈ।
ਫੁੱਲ ਕੱਦ ਆ, ਕੋਈ ਛੋਟੀ ਨਾ ਮੰਨਿਓ।
ਨਹੀਂ ਕੋਈ ਗੱਲ। ਆ ਜਾ ਪੁੱਤ, ਆ ਜਾ।
ਲੈ, ਚਮਕ ਤੇ ਕਲਰ ਕੁਲਰ ਪੂਰਾ ਚੰਗਾ।
ਜਾਨ ਪ੍ਰਾਣ ਜੀ, ਸਾਰੀਆਂ ਗੱਲਾਂ ਹੋਣਗੀਆਂ। ਉਹ ਨਹੀਂ ਹੋਊਗਾ ਵੀ ਕਿਸੇ ਵੀ ਭੈਣ ਭਰਾ ਦਾ ਜੇ ਕੋਈ ਆਊਗਾ ਤਾਂ ਗੇੜਾ ਲੱਗੂਗਾ।
ਸਹੀ ਆ ਬਾਈ।
ਗੇੜੇ ਵਾਲਾ ਕੰਮ ਨਹੀਂ ਹੋਊਗਾ।
ਹਾਂਜੀ, ਤੇ ਮੁੱਲ ਭਰਾ ਜਾਇਜ਼ ਫਿਰ?
ਡਾਕਟਰ ਸਾਹਿਬ, ਇਹ ਦੇਵਾਂਗੇ ਜੀ 66,500 ਦੀ ਵੱਛੀ ਜੀ।
66,500 ਦੀ?
ਹਾਂਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਕਰ ਦਿਆਂਗੇ ਜੀ। ਬਸ ਤੁਹਾਨੂੰ ਦੱਸ ਕੇ ਤਾਂ ਹਟਿਆ ਜੀ ਪਹਿਲਾਂ ਵੀ 100 ਕਿਲੋਮੀਟਰ ਤੱਕ ਆਪਣਾ ਅੱਜ ਆਫਰ ਆ ਵੀ ਕਿਰਾਇਆ ਫ੍ਰੀ ਆ ਜੀ 100 ਕਿਲੋਮੀਟਰ ਤੱਕ।
ਠੀਕ ਹੈ ਜੀ।
ਹਾਂਜੀ, ਪਰ ਐ ਨਾ ਹੋਵੇ ਕਹਿ ਕੇ 100 ਤੇ ਨਿਕਲੇ 200, ਗੱਲ ਗਲਤ ਆ ਜੀ। 100 ਕਿਲੋਮੀਟਰ ਤੱਕ ਆਪਣਾ ਕਿਰਾਇਆ ਫ੍ਰੀ ਹੈ ਜੀ ਅੱਜ।
ਓਕੇ ਬਾਈ।
ਜਿਵੇਂ ਮਰਜ਼ੀ ਜਿੱਥੇ ਮਰਜ਼ੀ ਅਗਲਾ ਆਨਲਾਈਨ ਮੰਗਾਉਂਦਾ, ਪੈਸੇ ਪਾ ਕੇ ਆਪਾਂ ਆਨਲਾਈਨ ਵੀ ਭੇਜ ਦਿਆਂਗੇ ਜੀ।
ਓਕੇ ਬਾਈ।
ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ। ਬਿਊਟੀ ਇੱਕ ਨੰਬਰ, ਬਰੀਡ ਇੱਕ ਨੰਬਰ ਬਾਈ, ਤੋਹਫਾ ਹੀ ਆ ਗਰਮੀਆਂ ਦਾ, ਠੀਕ ਹੈ ਕਿ ਨਹੀਂ?
ਤੇ ਐਂ ਡਾਕਟਰ ਸਾਹਿਬ, ਭਾਵੇਂ ਐਂ ਤੇ ਰੱਸਾ ਸਿੱਟ ਦੇ, ਜਿਵੇਂ ਤਾਜੀ ਸੂਈ ਆ, ਖਿੱਚ ਧੂ ਨਹੀਂ ਕਰੂਗੀ।
ਨਾ ਇਹ ਵੀ ਕੋਈ ਵੀ ਬੱਚੇ ਦਾ ਕਰਦੀ।
ਨਾ ਜੀ, ਉਵੇਂ ਨਹੀਂ, ਉਹਨਾਂ ਬੱਚੇ ਦਾ ਵੀ ਨਹੀਂ ਇਹਨੇ ਕਰਨਾ ਜੀ।
ਹਾਂ, ਠੰਡੀ ਠੰਡੀ ਫੁੱਲ ਆ ਲੈ।
ਨਾ ਪੁੱਤ।
ਲੇਵਾ ਦੇਖ ਬਾਈ, ਲੇਵੇ ਪੂਰਾ
ਲੇਵਾ ਨੇੜੇ ਕਰਕੇ ਦਿਖਾ ਦਿਓ ਜੀ। ਸਫਾਈ ਫਿਟਿੰਗ ਵਾਲਾ ਲੇਵਾ ਪੂਰਾ। ਟੁੱਟਵਾਂ ਲੇਵਾ ਨਹੀਂ ਕੋਈ, ਭਾਵੇਂ 10 ਸੂਏ ਚੋ ਲੋ। ਐ ਨਹੀਂ ਹੋਊਗਾ ਵੀ ਲੇਵਾ ਟੁੱਟ ਜੂਗਾ। ਤੇ ਚਾਹੇ ਉਹ ਲੱਤਾਂ ਛੜਾਂ ਦਾ ਘਰ ਹੋਊਗੀ, ਉਹ ਨਹੀਂ ਕੋਈ ਬੱਚਾ ਛੱਡੋ ਨਾ ਛੱਡੋ, ਇਹਨੂੰ ਕੋਈ ਫਰਕ ਨਹੀਂ।
ਕੋਈ ਫਰਕ ਨਹੀਂ ਪੈਂਦਾ।
ਹਾਂਜੀ।
ਹਨਾ, ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ, ਬਰੀਡ ਵੀ ਇੱਕ ਨੰਬਰ, ਲੇਵਾ ਵੀ ਕਮਾਲ, ਸੂਈ ਸਵਾਈ ਆ ਬਾਈ, ਸਾਰੀਆਂ ਗੱਲਾਂ ਓਕੇ ਆ।
ਸਾਰੀਆਂ।
ਮੁੱਲ ਵੀ ਜਾਇਜ਼ ਆ ਬਾਈ।
ਆ ਜਾ ਪੁੱਤ, ਆ ਜਾ।
ਛੇਤੀ ਇਹ ਭਾਅ ਮਿਲਦਾ ਨਹੀਂ ਬਾਈ।
ਨਹੀਂ ਜੀ, ਆਹ ਭਾਅ ਤਾਂ ਹੁਣ ਲੋਕ, ਹਾਂ, ਆਪਾਂ ਵੀਡੀਓ ਦੇਖਦੇ ਆ ਜੀ, ਕੋਈ 90, ਕੋਈ 95, ਕੋਈ ਲੱਖ ਐਂ ਮੰਗਦੇ ਆ ਜੀ ਲੋਕ। ਆਪਾਂ ਨੂੰ ਭਾਅ 'ਚ ਮਿਲੀ, ਆਪਾਂ ਵੀ ਭਾਅ 'ਚ ਦੇ ਦੇਣੀ ਆ।
ਸਹੀ।
ਦੋਨੇ ਵਹਿੜਾਂ ਆਪਣੀਆਂ ਭਾਅ 'ਚ, ਆਪਾਂ ਭਾਅ 'ਚ ਹੀ ਦੇ ਦੇਣੀਆਂ, ਆਪਾਂ ਕਿਸੇ ਦਾ ਕੋਈ ਗੱਲ ਨਹੀਂ ਘੁੱਟਣਾ।
ਸਹੀ ਗੱਲ ਆ ਬਾਈ।
ਆਪਾਂ ਤਾਂ 1000 2000 ਤੱਕ ਮਤਲਬ ਆ, ਜਦੋਂ ਦਿਹਾੜੀ ਬਣ ਗਈ ਆਪਾਂ ਪਸ਼ੂ ਦੇ ਦੇਣਾ।
ਸਹੀ ਆ ਬਾਈ।
ਅੱਜ ਹੋਰ ਕੱਲ ਹੋਰ ਜੀ, 1000 1000, 2 2000 ਨਾਲ ਦੋ ਪੈਸੇ ਬਣਦੇ ਹੀ।
ਪੂਰਾ ਸਬਰ ਵਾਲਾ ਕੰਮ ਆ ਬਾਈ।
ਸਬਰ ਵਾਲਾ ਕੰਮ ਆ, ਕੋਈ ਬੇਸਬਰੀ ਵਾਲਾ ਕੰਮ ਨਹੀਂ, ਕੋਈ 10,000 5000 ਬਣਾਉਣ ਵਾਲਾ ਕੰਮ ਹੈ ਨਹੀਂ ਆਪਣਾ।
ਜਿਵੇਂ ਮਰਜ਼ੀ ਜਿੱਥੇ ਮਰਜ਼ੀ ਬੈਠੇ ਰਹੋ, ਐ ਨਹੀਂ ਹੋਊਗਾ ਵੀ ਲੱਤਾਂ ਨਬਤ ਲੱਤਾਂ ਛੜਾਂ ਵਾਲਾ ਕੰਮ ਨਹੀਂ ਹੋਊਗਾ।
ਲੈ
ਲਓ ਜੀ, ਫਿਟਿੰਗ ਦਿਖਾ ਦਿਓ ਲੇਵੇ ਦੀ ਕਿੰਨੀ ਜ਼ਿਆਦਾ।
ਫੁੱਲ ਆ।
ਮੈਂ ਕਿਹਾ ਜੀ ਭਾਵੇਂ ਬੱਚਾ ਝੋਲੇ ਨੂੰ, ਐ ਨਹੀਂ ਹੋਊਗਾ ਵੀ ਲੱਤਾਂ ਮਾਰੂਗੀ।
ਲੱਤਾਂ ਮਾਰ।
ਲਓ ਜੀ, ਮੂਹਰ ਦੀ ਬਹਿ ਜਾਓ, ਮਗਰ ਦੀ ਬਹਿ ਜਾਓ, ਜਿੱਥੇ ਮਰਜ਼ੀ ਬਹਿ ਜਾਓ, ਜਿਵੇਂ ਮਰਜ਼ੀ ਬਹਿ ਜਾਓ, ਐ ਨਹੀਂ ਵੀ ਲੱਤ ਮਾਰ ਜੂਗੀ। ਦੋਨੇ ਪਾਸੇ ਬਹਿ ਕੇ ਚੋਣਾ, ਦੋਨੇ ਪਾਸੇ ਬਹਿ ਕੇ।
ਨਾਗ ਸੀ ਭਰਾ ਕੋਲੇ ਦੋ, ਦੋਨੇ ਟੌਪ ਆ ਬਈ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।